ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਰਵਾ ਚੌਥ ਦੇ ਵਰਤ ਬਾਰੇ ਕਹਾਣੀ ਹੈ। ਕਰਵਾ ਚੌਥ ਦੀ ਕਥਾ। ਇੱਕ ਸ਼ਾਹੂਕਾਰ ਦੇ ਸੱਤ ਪੁੱਤਰ ਤੇ ਇੱਕ ਧੀ ਸੀ, ਜਿਸ ਦਾ ਨਾਮ ਵੀਰਾਵਤੀ ਸੀ। ਸੱਤ ਭਰਾਵਾਂ ਦੀ ਇਕਲੌਤੀ ਭੈਣ ਹੋਣ ਕਰਕੇ ਵੀਰਾਵਤੀ ਸਾਰੇ ਭਰਾਵਾਂ ਦੀ ਪਿਆਰੀ ਸੀ। ਸਾਰੇ ਭਰਾ ਉਸ ਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਸਨ। ਕੁਝ ਸਮੇਂ ਬਾਅਦ ਵੀਰਾਵਤੀ ਦਾ ਵਿਆਹ ਇੱਕ ਬ੍ਰਾਹਮਣ ਨੌਜਵਾਨ ਨਾਲ ਹੋਇਆ। ਵੀਰਾਵਤੀ ਵਿਆਹ ਤੋਂ ਬਾਅਦ ਜਦੋਂ ਆਪਣੇ ਪੇਕੇ ਘਰ ਆਈ ਤਾਂ ਕੱਤੇ ਦੇ ਮਹੀਨੇ ਦੀ ਕ੍ਰਿਸ਼ਨ ਪੱਖ ਦੀ ਚਤੁਰਥੀ ਮਿਤੀ ਨੂੰ ਸ਼ਾਹੂਕਾਰ ਦੀ ਪਤਨੀ, ਧੀ ਅਤੇ ਨੌਹਾਂ ਨੇ ਕਰਵਾ ਚੌਥ ਦਾ ਵਰਤ ਰੱਖਿਆ। ਜਦੋਂ ਸ਼ਾਹੂਕਾਰ ਦੇ ਪੁੱਤਰ ਭੋਜਨ ਕਰਨ ਬੈਠੇ ਤਾਂ ਆਪਣੀ ਭੈਣ ਨੂੰ ਖਾਣਾ ਖਾਣ ਲਈ ਕਹਿਣ ਲੱਗੇ। ਉਹ ਆਪਣੇ ਭਰਾਵਾਂ ਨੂੰ ਕਹਿਣ ਲੱਗੀ ਕਿ ਹਜੇ ਚੰਦ ਨਹੀਂ ਨਿਕਲਿਆ, ਮੈਂ ਚੰਦ ਦੇ ਨਿਕਲਣ ਦਾ ਇੰਤਜ਼ਾਰ ਕਰੂੰਗੀ ਤੇ ਚੰਨ ਨੂੰ ਅਰਘ ਦੇ ਕੇ ਹੀ ਭੋਜਨ ਕਰਾਂਗੀ। ਸ਼ਾਹੂਕਾਰ ਤੇ ਧੀ ਆਪਣੀ ਭੈਣ ਨੂੰ ਬਹੁਤ ਪਿਆਰ ਕਰਦੇ ਸਨ। ਉਹ ਆਪਣੀ ਭੈਣ ਨੂੰ ਭੁੱਖ ਨਾਲ ਲੜਦੇ ਹੋਏ ਨਹੀਂ ਦੇਖ ਸਕੇ। ਉਹਨਾਂ ਨੇ ਨਗਰ ਦੇ ਕੋਲ ਇੱਕ ਪਹਾੜੀ ਸੀ, ਉਸ ਉੱਤੇ ਇੱਕ ਦੀਵਾ ਜਗਾ ਦਿੱਤਾ ਤੇ ਚਾਨਣੀ ਨੂੰ ਅੱਗੇ ਰੱਖ ਕੇ ਆਪਣੀ ਭੈਣ ਨੂੰ ਕਹਿ ਦਿੱਤਾ ਕਿ ਚੰਦ ਨਿਕਲ ਆਇਆ ਹੈ, ਹੁਣ ਤੂੰ ਆਪਣਾ ਵਰਤ ਖੋਲ੍ਹ ਸਕਦੀ ਹੈ। ਸ਼ਾਹੂਕਾਰ ਦੀ ਧੀ ਆਪਣੀਆਂ ਭਾਬੀਆਂ ਨੂੰ ਕਹਿਣ ਲੱਗੀ ਕਿ ਭਾਬੀ, ਚੰਦ ਨਿਕਲ ਆਇਆ ਹੈ, ਆਜੋ ਚੰਨ ਨੂੰ ਅਰਘ ਦੇ ਕੇ ਭੋਜਨ ਕਰ ਲਈਏ। ਸਾਰੀਆਂ ਭਾਬੀਆਂ ਨੇ ਜਵਾਬ ਦਿੱਤਾ ਕਿ ਨਹੀਂ, ਇਹ ਤਾਂ ਤੇਰਾ ਚੰਦ ਨਿਕਲਿਆ ਹੈ, ਸਾਡਾ ਚੰਦ ਨਿਕਲਣ 'ਚ ਹਜੇ ਸਮਾਂ ਹੈ। ਉਸਦੀ ਭੁੱਖ ਨਾਲ ਬੁਰੀ ਹਾਲਤ ਸੀ ਤੇ ਉਹ ਚੰਨ ਨੂੰ ਅਰਘ ਦੇ ਕੇ ਭੋਜਨ ਕਰਨ ਬੈਠ ਗਈ। ਜਿਵੇਂ ਹੀ ਉਸਨੇ ਪਹਿਲੀ ਬੁਰਕੀ ਮੂੰਹ ਵਿੱਚ ਪਾਈ ਤਾਂ ਉਸਨੂੰ ਛਿੱਕ ਆ ਗਈ, ਤਾਂ ਉਸਨੇ ਦੂਜੀ ਬੁਰਕੀ ਖਾਣ ਲੱਗੀ ਤਾਂ ਵਾਲ ਆ ਗਿਆ ਤੇ ਜਿਵੇਂ ਹੀ ਤੀਜੀ ਬੁਰਕੀ ਤੋੜੀ ਤਾਂ ਉਸਨੂੰ ਸਹੁਰਿਆਂ ਤੋਂ ਸੱਦਾ ਆ ਗਿਆ ਕਿ ਉਸਦਾ ਪਤੀ ਬਹੁਤ ਬਿਮਾਰ ਹੈ, ਉਹ ਜਿਸ ਵੀ ਹਾਲਤ ਵਿੱਚ ਹੈ ਜਲਦੀ ਪਹੁੰਚ ਜਾਵੇ। ਉਸਦੀ ਮਾਂ ਉਸਨੂੰ ਵਿਦਾ ਕਰਨ ਲਈ ਟਰੰਕ ਵਿੱਚੋਂ ਕੱਪੜੇ ਕੱਢਣ ਲੱਗੀ। ਵਾਰ-ਵਾਰ ਟਰੰਕ ਵਿੱਚੋਂ ਕਾਲੇ ਤੇ ਸਫੈਦ ਰੰਗ ਦੇ ਕੱਪੜੇ ਨਿਕਲਣ ਲੱਗੇ। ਉਸਦੀ ਮਾਂ ਘਬਰਾ ਗਈ ਤੇ ਆਪਣੀ ਧੀ ਨੂੰ ਕਹਿਣ ਲੱਗੀ ਕਿ ਰਸਤੇ ਵਿੱਚ ਜੋ ਵੀ ਛੋਟਾ ਵੱਡਾ ਮਿਲੇ ਉਸਦੇ ਪੈਰੀਂ ਹੱਥ ਲਾਉਂਦੀ ਜਾਈਂ ਤੇ ਜਦੋਂ ਤੈਨੂੰ ਕੋਈ ਵਡ ਸੁਹਾਗਣ ਹੋਣ ਦਾ ਆਸ਼ੀਰਵਾਦ ਦੇਵੇ ਤਾਂ ਆਪਣੇ ਪੱਲੇ ਗੰਢ ਬੰਨ੍ਹ ਲਈ। ਉਸਨੇ ਕਿਹਾ ਕਿ ਮਾਂ ਠੀਕ ਹੈ। ਇਹ ਕਹਿ ਕੇ ਉਹ ਆਪਣੇ ਸਹੁਰਿਆਂ ਨੂੰ ਚੱਲ ਪਈ। ਚਲਦੇ-ਚਲਦੇ ਰਸਤੇ ਵਿੱਚ ਉਸ ਨੂੰ ਜੋ ਕੋਈ ਵੀ ਮਿਲਦਾ, ਉਹ ਉਸ ਦੇ ਪੈਰੀਂ ਹੱਥ ਲਾਉਂਦੀ ਗਈ। ਸਾਰਿਆਂ ਨੇ ਉਸ ਨੂੰ ਸੁਖੀ ਰਹੇ, ਖੁਸ਼ ਰਹਿ, ਪੇਕਿਆਂ ਦਾ ਸੁੱਖ ਮਿਲੇ ਇਸੇ ਤਰ੍ਹਾਂ ਦਾ ਆਸ਼ੀਰਵਾਦ ਦਿੱਤਾ। ਇਸੇ ਤਰ੍ਹਾਂ ਚਲਦੇ-ਚਲਦੇ ਉਹ ਆਪਣੇ ਸਹੁਰੇ ਪਹੁੰਚ ਗਈ। ਸਹੁਰਿਆਂ ਦੇ ਵਿਹੜੇ ਵਿੱਚ ਉਸਦੀ ਛੋਟੀ ਨਣਦ ਖੇਡ ਰਹੀ ਸੀ। ਉਸਨੇ ਉਸਦੇ ਵੀ ਪੈਰੀਂ ਹੱਥ ਲਾਏ ਤੇ ਨਣਦ ਨੇ ਆਸ਼ੀਰਵਾਦ ਦਿੱਤਾ ਕਿ ਸਦਾ ਸੁਹਾਗਣ ਰਹੇਂ ਤੇ ਪੁੱਤਰ ਹੋਣ ਦੀ ਗੱਲ ਕਹੀ। ਇਹ ਸੁਣਦੇ ਹੀ ਉਸਨੇ ਆਪਣੇ ਪੱਲੇ ਨਾਲ ਗੰਢ ਬੰਨ੍ਹ ਲਈ ਤੇ ਅੰਦਰ ਚਲੀ ਗਈ। ਅੰਦਰ ਜਾਂਦੇ ਹੀ ਵੇਖਿਆ ਕਿ ਉੱਥੇ ਤਾਂ ਉਸਦੇ ਪਤੀ ਦਾ ਮ੍ਰਿਤਕ ਸਰੀਰ ਪਿਆ ਸੀ ਅਤੇ ਉਸਨੂੰ ਲੈ ਜਾਣ ਦੀ ਤਿਆਰੀ ਹੋ ਰਹੀ ਸੀ। ਉਹ ਇਹ ਸਭ ਦੇਖ ਕੇ ਬਹੁਤ ਰੋਈ ਤੇ ਜਿਵੇਂ ਹੀ ਉਸਦੇ ਪਤੀ ਨੂੰ ਲੈ ਜਾਣ ਲੱਗੇ, ਉਹ ਰੋਂਦੀ ਹੋਈ ਕਹਿਣ ਲੱਗੀ ਕਿ ਮੈਂ ਉਹਨਾਂ ਨੂੰ ਕਿਤੇ ਨਹੀਂ ਲੈਣ ਜਾਣ ਦੇਵਾਂਗੀ। ਉਸਦੀ ਗੱਲ ਕਿਸੇ ਨੇ ਨਾ ਮੰਨੀ ਤਾਂ ਉਹ ਵੀ ਨਾਲ ਜਾਣ ਲਈ ਕਹਿਣ ਲੱਗੀ। ਉਸਦੀ ਜਿੱਦ ਦੇ ਅੱਗੇ ਸਾਰੇ ਹਾਰ ਗਏ ਤੇ ਕਿਹਾ ਕਿ ਚਲੋ, ਇਸ ਨੂੰ ਵੀ ਨਾਲ ਲੈ ਚਲੋ। ਉਹ ਉਹਨਾਂ ਦੇ ਨਾਲ ਸ਼ਮਸ਼ਾਨ ਵਿੱਚ ਚਲੀ ਗਈ। ਜਦੋਂ ਅੰਤਿਮ ਸੰਸਕਾਰ ਦਾ ਸਮਾਂ ਹੋਇਆ ਤਾਂ ਉਹ ਕਹਿੰਦੇ ਕਿ ਮੈਂ ਇਹਨਾਂ ਨੂੰ ਨਹੀਂ ਜਲਾਉਣ ਦੇਣਾ। ਇਹ ਸੁਣ ਕੇ ਸਾਰੇ ਕਹਿਣ ਲੱਗੇ ਕਿ ਪਹਿਲਾਂ ਤਾਂ ਆਪਣੇ ਪਤੀ ਨੂੰ ਖਾ ਗਈ ਤੇ ਹੁਣ ਉਸਦੀ ਮਿੱਟੀ ਖਰਾਬ ਕਰਨ ਲੱਗੀ। ਆਪ ਤਾਂ ਉਹ ਨਾ ਮੰਨੀ ਤੇ ਪਤੀ ਨੂੰ ਨਾਲ ਲੈ ਕੇ ਬੈਠ ਗਈ ਤੇ ਰੋਣ ਲੱਗੀ। ਇਹ ਵੇਖ ਕੇ ਸਾਰੇ ਵੱਡਿਆਂ ਨੇ ਫੈਸਲਾ ਕੀਤਾ ਕਿ ਇਸ ਨੂੰ ਇੱਥੇ ਹੀ ਇੱਕ ਝੌਂਪੜੀ ਪਾ ਦਿਓ। ਉੱਥੇ ਹੀ ਉਹ ਆਪਣੇ ਪਤੀ ਨੂੰ ਲੈ ਕੇ ਰਹਿਣ ਲੱਗੀ। ਉਹ ਆਪਣੇ ਪਤੀ ਦੀ ਸਾਫ਼ ਸਫਾਈ ਕਰਦੀ, ਉਸਦੇ ਕੋਲ ਬੈਠੀ ਰਹਿੰਦੀ। ਦਿਨ ਵਿੱਚ ਦੋ ਵਾਰੀ ਉਸਦੀ ਛੋਟੀ ਨਣਦ ਉਸਨੂੰ ਖਾਣਾ ਦੇਣ ਆਉਂਦੀ। ਉਹ ਹਰ ਚੌਥ ਦਾ ਵਰਤ ਰੱਖਦੀ, ਚੰਨ ਨੂੰ ਅਰਘ ਦਿੰਦੀ ਤੇ ਚੌਥ ਮਾਤਾ ਦੀ ਕਹਾਣੀ ਸੁਣਦੀ। ਜਦੋਂ ਚੌਥ ਮਾਤਾ ਪ੍ਰਗਟ ਹੁੰਦੀ ਤਾਂ ਉਹ ਕਹਿੰਦੀ, ਕਰਬੋ ਲੈ ਲਓ, ਕਰਬੋ ਲੈ ਲਓ, ਵੀਰਾਂ ਦੀ ਪਿਆਰੀ ਕਰਬੋ ਲੈ ਲਓ, ਘੜੀ ਬੁਖਾਰੀ ਕਰਬੋ। ਤਾਂ ਉਦੋਂ ਉਹ ਚੌਥ ਮਾਤਾ ਤੋਂ ਆਪਣੇ ਪਤੀ ਦੇ ਪ੍ਰਣ ਮੰਗਦੀ, ਪਰ ਉਹ ਮਾਤਾ ਕਹਿੰਦੀ ਕਿ ਮੇਰੇ ਤੋਂ ਵੱਡੀ ਚੌਥ ਮਾਤਾ ਆਊਗੀ, ਉਸ ਤੋਂ ਆਪਣੇ ਪਤੀ ਦੇ ਪ੍ਰਣ ਮੰਗੀਂ। ਇੱਕ ਇੱਕ ਕਰਕੇ ਸਾਰੀਆਂ ਚੌਥਾਂ ਆਈਆਂ। ਸਾਰੀਆਂ ਹੀ ਇਹ ਕਹਿ ਕੇ ਚਲੀਆਂ ਗਈਆਂ ਹੁਣ ਅਸ਼ਵਿਨ ਦੀ ਚੌਥ ਮਾਤਾ ਆਈ। ਇੱਥੇ ਕਹਿੰਦੀ ਕਿ ਤੇਰੇ ਨਾਲ ਵੱਡੀ ਚੌਥ ਮਾਤਾ ਨਾਰਾਜ਼ ਹੈ, ਉਹ ਤੇਰਾ ਸੁਹਾਗ ਤੈਨੂੰ ਵਾਪਸ ਦੇਵੇਗੀ, ਤੂੰ ਉਹਨਾਂ ਦੇ ਪੈਰ ਨਾ ਛੱਡੀਂ ਤੇ ਸੁਹਾਗ ਦੇ ਸੋਲਾਂ ਸ਼ਿੰਗਾਰ ਦਾ ਸਮਾਨ ਤਿਆਰ ਕਰ ਲਵੀਂ। ਜਦੋਂ ਕੱਤੇ ਦੀ ਵੱਡੀ ਚੌਥ ਕਰਵਾ ਚੌਥ ਆਈ ਤਾਂ ਉਸਨੇ ਆਪਣੀ ਛੋਟੀ ਨਣਦ ਤੋਂ ਸੋਲਾਂ ਸ਼ਿੰਗਾਰ ਦਾ ਸਮਾਨ ਮੰਗਵਾਇਆ। ਜਦੋਂ ਸੱਸ ਨੂੰ ਇਹ ਪਤਾ ਲੱਗਿਆ ਤਾਂ ਉਹ ਕਹਿੰਦੀ ਕਿ ਇਹ ਪਾਗਲ ਹੋ ਗਈ ਹੈ, ਜੋ ਮੰਗਦੀ ਹੈ ਦਿੰਦੇ ਇਸ ਨੂੰ। ਸ਼ਾਹੂਕਾਰ ਦੀ ਧੀ ਨੇ ਕਰਵਾ ਚੌਥ ਦਾ ਵਰਤ ਰੱਖਿਆ, ਚੰਨ ਨੂੰ ਅਰਘ ਦਿੱਤਾ, ਜੋਤ ਜਗਾਈ। ਜਦੋਂ ਚੌਥ ਮਾਤਾ ਪ੍ਰਗਟ ਹੋਈ ਤਾਂ ਉਹ ਕਹਿਣ ਲੱਗੀ, ਕਰਵੇ ਲੈ ਲਓ, ਕਰਵੇ ਲੈ ਲਓ, ਵੀਰਾਂ ਦੀ ਪਿਆਰੀ ਕਰਵੇ ਲੈ ਲਓ, ਦਿਨ ਵਿੱਚ ਚੰਨ ਉਗਾਉਣ ਵਾਲੀ ਕਰਵੇ ਲੈ, ਘੜੀ ਬਖਾਰੀ ਕਰਵੇ ਲੈ। ਸ਼ਾਹੂਕਾਰ ਦੀ ਧੀ ਨੇ ਉਸਦੇ ਪੈਰ ਫੜ ਲਏ ਤੇ ਕਹਿਣ ਲੱਗੀ, ਮੈਨੂੰ ਮੇਰਾ ਸੁਹਾਗ ਵਾਪਸ ਦੇ ਦਿਓ। ਤਾਂ ਉਦੋਂ ਚੌਥ ਮਾਤਾ ਬੋਲੀ ਕਿ ਤੂੰ ਤਾਂ ਬਹੁਤ ਭੁੱਖੀ ਹੈ, ਸੱਤ ਭਰਾਵਾਂ ਦੀ ਪਿਆਰੀ ਭੈਣ ਹੈ, ਸੁਹਾਗ ਦਾ ਤੇਰੇ ਲਈ ਕੀ ਕੰਮ? ਤਾਂ ਉਹ ਕਹਿਣ ਲੱਗੀ, ਨਹੀਂ ਮਾਤਾ, ਮੈਂ ਤੁਹਾਡੇ ਪੈਰ ਉਦੋਂ ਤੱਕ ਨਹੀਂ ਛੱਡਾਂਗੀ ਜਦੋਂ ਤੱਕ ਤੁਸੀਂ ਮੇਰਾ ਸੁਹਾਗ ਮੈਨੂੰ ਵਾਪਸ ਨਹੀਂ ਕਰਦੇ। ਦਾਤਰੀ ਹੁਣ ਮਾਤਾ ਨੇ ਇੱਕ ਇੱਕ ਕਰਕੇ ਉਸ ਤੋਂ ਸੁਹਾਗ ਦਾ ਸਮਾਨ ਮੰਗਿਆ। ਸ਼ਾਹੂਕਾਰ ਦੀ ਧੀ ਨੇ ਸੁਹਾਗ ਦਾ ਸਮਾਨ ਚੌਥ ਮਾਤਾ ਨੂੰ ਦੇ ਦਿੱਤਾ ਤਾਂ ਚੌਥ ਮਾਤਾ ਨੇ ਆਪਣੀਆਂ ਅੱਖਾਂ ਵਿੱਚੋਂ ਸੁਰਮਾ ਕੱਢਿਆ, ਨਹੁੰਆਂ ਵਿੱਚੋਂ ਮਹਿੰਦੀ ਕੱਢੀ, ਵਾਂਗ ਵਿੱਚੋਂ ਸੰਧੂਰ ਕੱਢਿਆ ਤੇ ਉਸਨੂੰ ਕਰਵੇ ਵਿੱਚ ਘੋਲ ਕੇ ਛੋਟੀ ਉਂਗਲੀ ਦਾ ਚਿੱਟਾ ਉਸਦੇ ਪਤੀ ਦੇ ਦੇ ਦਿੱਤਾ, ਜਿਸ ਨਾਲ ਛਿੱਟਾ ਉਸਦੇ ਪਤੀ ਨੂੰ ਦੇ ਦਿੱਤਾ, ਜਿਸ ਨਾਲ ਉਸਦੇ ਪਤੀ ਜੀਵਤ ਹੋ ਗਿਆ। ਜੋਤ ਮਾਤਾ ਜਾਂਦੇ ਜਾਂਦੇ ਉਸਦੀ ਝੌਂਪੜੀ 'ਤੇ ਲੱਤ ਮਾਰ ਗਈ। ਇਸ ਨਾਲ ਉਸਦੀ ਝੌਂਪੜੀ ਮਹਿਲ ਬਣ ਗਈ, ਉਸਦਾ ਪਤੀ ਜਿਉਂਦਾ ਹੋ ਗਿਆ। ਜਦੋਂ ਉਸਦੀ ਛੋਟੀ ਨਣਦ ਖਾਣਾ ਲੈ ਕੇ ਆਈ ਤਾਂ ਉਸਨੇ ਵੇਖਿਆ ਕਿ ਭਾਬੀ ਦੀ ਝੌਂਪੜੀ ਦੀ ਜਗ੍ਹਾ ਇੱਕ ਮਹਿਲ ਸੀ। ਸ਼ਾਹੂਕਾਰ ਦੀ ਧੀ ਭੱਜੀ ਭੱਜੀ ਆਪਣੀ ਨਣਦ ਕੋਲ ਗਈ ਤੇ ਕਹਿਣ ਲੱਗੀ ਕਿ ਤੇਰਾ ਭਰਾ ਵਾਪਸ ਆ ਗਿਆ ਹੈ ਤੇ ਜਾ ਕੇ ਮੇਰੀ ਸੱਸ ਨੂੰ ਕਹਿ ਕਿ ਗਾਜੇ ਵਾਜੇ ਨਾਲ ਸਾਨੂੰ ਲੈ ਕੇ ਜਾਵੇ। ਛੋਟੀ ਨਣਦ ਭੱਜੀ ਭੱਜੀ ਆਪਣੀ ਮਾਂ ਕੋਲ ਗਈ ਤੇ ਕਹਿੰਦੀ, ਮਾਂ, ਭਰਾ ਜਿਉਂਦਾ ਹੋ ਗਿਆ ਹੈ। ਤਾਂ ਮਾਂ ਕਹਿੰਦੀ ਹੈ ਕਿ ਤੇਰੀ ਭਾਬੀ ਦੇ ਨਾਲ ਨਾਲ ਤੇਰਾ ਵੀ ਦਿਮਾਗ ਖਰਾਬ ਹੋ ਗਿਆ ਹੈ। ਇਹ ਕਹਿਣ ਲੱਗੀ ਕਿ ਨਹੀਂ ਮਾਂ, ਮੈਂ ਵੇਖਿਆ ਹੈ, ਸੱਚੀਂ ਭਰਾ ਜਿਉਂਦਾ ਹੋ ਗਿਆ ਹੈ। ਸਾਰੇ ਘਰ ਵਾਲੇ ਗਾਜੇ ਵਾਜਿਆਂ ਨਾਲ ਆਪਣੇ ਪੁੱਤਰ ਨੂੰ ਲੈਣ ਪਹੁੰਚੇ। ਬੇਟੇ ਨੂੰ ਜਿਉਂਦਾ ਦੇਖ ਕੇ ਸੱਸ ਆਪਣੀ ਨੂੰਹ ਦੇ ਪੈਰ ਛੂਹਣ ਲੱਗੀ ਤਾਂ ਉਸਦੀ ਨੂੰਹ ਕਹਿੰਦੀ ਕਿ ਵੇਖੋ ਮਾਂ ਜੀ, ਤੁਹਾਡਾ ਬੇਟਾ ਵਾਪਸ ਆ ਗਿਆ। ਤਾਂ ਸੱਸ ਕਹਿੰਦੀ ਹੈ ਕਿ ਮੈਂ ਤਾਂ ਆਪਣੇ ਪੁੱਤਰ ਨੂੰ ਸਾਲ ਪਹਿਲਾਂ ਹੀ ਭੇਜ ਦਿੱਤਾ ਸੀ, ਇਹ ਤਾਂ ਤੇਰੇ ਨਸੀਬਾਂ ਨੂੰ ਵਾਪਸ ਆਇਆ ਹੈ।
ਚੌਥ ਮਾਤਾ ਜਿਹੋ ਜਿਹਾ ਦੁੱਖ ਪਹਿਲਾਂ ਸ਼ਾਹੂਕਾਰ ਦੀ ਧੀ ਨੂੰ ਦਿੱਤਾ, ਉਹੋ ਜਿਹਾ ਦੁੱਖ ਕਿਸੇ ਨੂੰ ਨਾ ਦੇਣਾ ਅਤੇ ਜਿਵੇਂ ਸ਼ਾਹੂਕਾਰ ਦੀ ਧੀ ਨੂੰ ਬਾਅਦ ਵਿੱਚ ਖੁਸ਼ ਕੀਤਾ, ਉਸੇ ਤਰ੍ਹਾਂ ਸਭ ਸੁਹਾਗਣਾਂ ਨੂੰ ਖੁਸ਼ ਰੱਖਣਾ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।